ਸਰਕਾਰ ਦੇ ਵਿੱਚ ਉਥੇ ਪਾਰਲੀਮੈਂਟ ਦੇ ਵਿੱਚ ਵਿਅਸਤ ਸਾਂ ਲੇਕਿਨ ਕੀ ਐਸਾ ਡਰ ਸਤਾ ਰਿਆ ਸੀ ਸਰਕਾਰ ਨੂੰ ਕਿ 3 ਸਾਲਾਂ ਦੀ ਸਰਕਾਰ ਨੇ ਜਿੱਥੇ ਦੋ-ਦੋ ਮੰਤਰੀ ਹੋਣ ਤੇ ਫੇਰ ਉਹਨਾਂ ਤੋਂ ਕਾਰਪੋਰੇਸ਼ਨ ਲੜਨ ਦਾ ਸਾਸਨਾ ਉਹਨਾਂ ਕੋਲੇ ਹੋਵੇ ਤੇ ਉਹਨਾਂ ਨੂੰ ਕਾਗਜ਼ ਕੈਂਸਲ ਕਰਨੇ ਪਏ ਹੋਣ ਤੇ ਇਸ ਤਰ੍ਹਾਂ ਦੀ ਬੱਦਸ ਨੂੰ ਕੀ ਕਰਨੀ ਪਈ ਹੋਵੇ ਕੁੱਟਿਆ ਮਾਰਿਆ ਜ਼ਾਸੀ ਕੀਤੀ और जो पुलिस प्रशासन ने किया उस दिन एक वीडियो पाई सी लाइव आ नानक साहब ने इन का नाम तो बाबे लेकिन जिस प्रकार इन्होंने रवैया रहा पुलिस प्रशासन का और सिविल अधिकारियों का मैडम डीसी का यह भी आने वाले समय चेते रखा जाऊगा कि दो आई ए एस आई एस आई पी एस ऑफिसर ने ਕਿਸ ਪ੍ਰਕਾਰ ਲੋਕਤੰਤਰ ਦੀਆਂ ਝੱਟੀਆਂ ਉਡਾਈਆਂ ਜਦੋਂ ਇਹਨਾਂ ਦੇ ਮੋਢੇ ਤੇ ਛੇਰ ਲੱਗਦਾ ਹੈ ਜਾਂ ਇਹ ਸੰਵਿਧਾਨ ਦੀ ਸੌਂ ਖਾਂਦੇ ਏ ਉਦੋਂ ਇਹ ਸੌਂ ਖਾਂਦੇ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ ਲੇਕਿਨ ਚੰਦ ਪੋਲੀਟਿਕਲ ਲੀਡਰਾਂ ਦੇ ਇਸ਼ਾਰਿਆਂ ਤੇ ਚੰਦ ਉਹਨਾਂ ਮਿਲਿਆਂ ਦੇ ਇਸ਼ਾਰਿਆਂ ਤੇ ਜੋ ਇਹਨਾਂ ਨੇ ਜ਼ਾستی ਧੱਕਾ ਕੀਤਾ ਇਹਨੂੰ ਪੰਜਾਬ ਕਦੇ ਭੁੱਲੇਗਾ ਨਹੀਂ ਸੋ ਮੈਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਗੁੰਗੀ ਬੈਰੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਨਾ ਹੈ ਕਿ ਇਹੋ ਜੀਆਂ ਹਰਕਤਾਂ ਦੇ ਨਾਲ ਸਾਡੇ ਜਿਹੜੇ ਜਜਾਰੂ ਕਾਂਗਰਸ ਦੇ ਵਰਕਰ ਸਹਿਬਾਨ ਨੇ ਉਹ ਹੋਰ ਮੋਨਾਂ ਨੂੰ ਮਜ਼ਬੂਤੀ ਮਿਲੇਗੀ ਪਰ ਪੰਜਾਬ ਦੀ ਜਨਤਾ ਦੇ ਵਿੱਚ ਜਿਹੜਾ ਇੱਕ ਬਦਲਾਵ ਦੇ ਨਾਂ ਤੇ ਇੱਕ ਮੌਕਾ ਕੇਜਰੀਵਾਲ ਸਾਹਿਬ ਦੇ ਨਾਂ ਤੇ ਤੁਸੀਂ ਤੁਹਾਨੂੰ ਪੰਜਾਬ ਦੀ ਭੋਲੀ ਭਰਦੀ ਜਨਤਾ ਨੇ 92 ਸੀਟਾਂ ਦੇ ਕੇ ਫਤਵਾ ਦਿੱਤਾ ਸੀਗਾ ਉਹ ਪੰਜਾਬ ਦੀ ਜਨਤਾ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਮੂੰਹ ਤੋੜਨਾ ਮੂੰਹ ਤੋੜ ਮਾਰ ਜਵਾਬ ਦੇਗੀ ਵੈਸੇ ਤਾਂ ਪਾਰਲੀਮੈਂਟ ਦੀਆਂ ਚੋਣਾਂ 'ਚ ਜਿਹੜੀਆਂ ਜਨਰਲ ਚੋਣ ਹੋਏ 13 ਵਿੱਚੋਂ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਸਨ 130 130 7 ਸੀਟਾਂ ਜਿੱਤ ਕੇ ਪੰਜਾਬ ਦੀ ਜਨਤਾ ਨੇ ਇਹ ਗੱਲ ਦੱਸੀ ਹੈ ਔਰ ਮੋਹਰ ਲਾਈ ਹੈ ਕਿ ਅਗਲਾ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਆਮ ਆਦਮੀ ਪਾਰਟੀ ਨੂੰ ਗੱਦੀ ਤੋਂ ਲਾਉਣ ਦਾ ਨਿਸ਼ਾਨਾ ਹੈ ਇਹ ਇੱਕ ਸਨੇਹਾ ਤੇ ਸੰਦੇਸ਼ ਹੈ ਕਿ ਅੱਜ ਇਹਨਾਂ ਨੇ ਉਹ ਗੱਲ ਸਿੱਧ ਕਰਤੀ ਉਸੇ ਬਖਲਾੜ ਚ ਆ ਕੇ ਇਹਨਾਂ ਨੂੰ ਪਤਾ ਸੀ ਕਿ ਕਾਰਪੋਰੇਸ਼ਨਾਂ ਚ ਕਾਂਗਰਸ ਪਾਰਟੀ ਦਾ ਜਿਹੜਾ ਰਾਜ ਬਣੇਗਾ ਔਰ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ ਇਸ ਕਰਕੇ ਇਹਨਾਂ ਨੇ ਆ ਸਾਰੀ ਬਦਸਲੂਕੀ ਤੇ ਸਾਰੀ ਜਿਹੜੀ ਹਰਕਤ ਕੀਤੀ ਹੈ ਉਹ ਉਸ ਬਖਲਾਅਚ ਕੀਤੀ ਹੈ ਸੋ ਮੈਂ ਆਪਦੇ ਵਰਕਰ ਸਾਥੀਆਂ ਨੂੰ ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਅੱਜ ਵੀ ਪ੍ਰਤਾਪ ਸਿੰਘ ਬਾਜਵਾ ਤੇ ਮੋਹਿਤ ਮਹਿੰਦਰਾ ਸਾਹਿਬ ਬਾਜਵਾ ਸਾਹਿਬ ਨੇ ਇੱਥੇ ਹੋਣਾ ਸੀ ਫਿਰ ਉਹ ਥੋੜੇ ਹੋਰ ਲੇਟ ਹੁੰਦੇ ਸੀ ਕਿਉਂਕਿ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਲੇਟ ਮਿਲਿਆ ਅੱਜ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਤੇ ਫੇਰ ਮੇਰਾ ਖਿਆਲ ਸਾਰੀਆਂ ਪਟੀਸ਼ਨਸ ਐਸੀ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਇਹ ਲੜਾਈ ਲੜਾਂਗੇ ਉਹ ਜਿਹੜਾ ਸਾਰਾ ਗਾਂਧੀ ਸਾਹਿਬ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਸੰਪਰਕ ਕੀਤਾ ਔਰ ਫੇਰ ਇੱਥੋਂ ਅਸੀਂ ਸਾਰੇ ਜਾਣੇ ਅਗਰ ਸਾਨੂੰ ਦੇਸ਼ ਦੀ ਲੋਕ ਸਭਾ ਚ ਵੀ ਤੇਰੀ ਆਵਾਜ਼ ਚੁੱਕਣ ਦਾ ਮੌਕਾ ਮਿਲਿਆ ਜ਼ਰੂਰ ਅਸੀਂ ਲੋਕਤੰਤਰ ਦੀ ਆਵਾਜ਼ ਦੇਸ਼ੀ ਲੋਕ ਸਭਾ ਦੇ ਵਿੱਚ ਕਿਉਂਕਿ ਉੱਥੇ ਉੱਥੇ ਡਰਾਪ ਜਾਂਦਾ ਹੈ ਕੁਐਸਚਨ ਆਰ ਦਾ ਤੇ ਜਿਹੜਾ ਤੁਹਾਡਾ ਜ਼ੀਰੋ ਆਰ ਹੁੰਦਾ ਹੈ ਜੇ ਉਹ ਸਮਾਂ ਮਿਲਿਆ ਤਾਂ ਜਰੂਰ ਅਸੀਂ ਉੱਥੇ ਵੀ ਗੱਲ ਰੱਖਾਂਗੇ ਲੇਕਿਨ ਲੇਕਿਨ ਇਹਦੇ ਨਾਲ-ਨਾਲ ਸਾਡੀ ਡਿਮਾਂਡ ਹੈ ਇਹਦੇ ਨਾਲ-ਨਾਲ ਮੈਂ ਆਪਦੇ ਵਰਕਰਾਂ ਨੂੰ ਇਹ ਕਹਿਣਾ ਚਾਹਣਾ ਹੈ ਕਿ ਤੱਕੜੇ ਰਹੋ ਸਾਡੇ ਉਸ ਹਜ਼ਾਰੂ ਸਾਥੀਆਂ ਨੂੰ ਸਾਡੇ ਕਾਉਂਸਲਰ ਸਾਡੀਆਂ ਭੈਣਾਂ ਜਿਹੜੀਆਂ ਚੋਣਾਂ ਲੜਨ ਜਾ ਰਹੀਆਂ ਸਨ ਅਸੀਂ ਉਹਨਾਂ ਦੇ ਨਾਲ ਐ ਕਿਸੇ ਗੱਲ ਤੋਂ ਅਸੀਂ ਪਿੱਛੇ ਨਹੀਂ ਆ। ਇਹ ਠੀਕ ਹੈ ਕਿਉਂਕਿ ਪਾਰਲੀਮੈਂਟ ਲੱਗੀ ਹੋਣ ਦੇ ਕਾਰਨ ਅਸੀਂ ਥੋੜਾ ਇਹਦੇ 'ਚ ਦੇਰੀ ਹੋਈ ਇੱਕ ਅੱਧਾ ਦੇਣ। ਲੇਕਿਨ ਸਾਡਾ ਦਿਲ ਤੇ ਦਿਮਾਗ ਪਟਿਆਲੇ ਦੇ ਵਿੱਚ ਸੀ ਹਮੇਸ਼ਾ ਦੁੱਗਲ ਸਾਹਿਬ ਨਾਲ, ਵਿਸ਼ਨੂੰ ਜੀ ਨਾਲ, ਮਹਿੰਦਰਾ ਜੀ ਨਾਲ ਇਹ ਨਿਰੰਤਰ ਇਹਨਾਂ ਲੋਕਾਂ ਨਾਲ ਗੱਲਾਂ ਸਾਡੀਆਂ ਹੋ ਰਹੀਆਂ ਸਨ। ਜਿਹੜੀ ਸਾਡੀ ਡਿਮਾਂਡ ਹੈ ਡਿਮਾਂਡ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਇਹਦੇ ਚ ਕੌਗਨੀਸ਼ੈਂਸ ਲਵੇ ਤੇ ਸਾਡੇ ਸਿਰੇ ਜਿਹੜੇ ਵੀ ਕਾਗਜ਼ ਸਾਡੇ ਰੱਦ ਕੀਤੇ ਵੇ ਖੋਗੇ ਲਏ ਜਿਨ੍ਹਾਂ ਨੇ ਖੋਏ ਆ ਉਹਨਾਂ ਦੇ ਕਾਰਵਾਈ ਹੋਵੇ ਤੇ ਨਾਲ ਉਹਨਾਂ ਦੇ ਕਾਗਜ਼ ਬਹਾਲ ਕੀਤੇ ਜਾਣ ਤੇ ਸਾਨੂੰ ਚੋਣਾਂ ਪ੍ਰਣਾਲੀ ਵਿੱਚ ਹਿੱਸਾ ਲੈਣ ਦਾ ਜਿਹੜਾ ਮੌਕਾ ਦਿੱਤਾ ਜਾਵੇ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਦੀ ਜਨਤਾ ਦੇ ਸਾਹਮਣੇ ਹੋਵੇ ਵੀ ਪੰਜਾਬ ਦੇ ਲੋਕ ਤੇ ਪਟਿਆਲੇ ਦੇ ਲੋਕ ਕੀ ਚਾਹੁੰਦੇ ਸਨ ਸੋ ਪਾਵਾਂਗੇ ਪਹਿਲਾਂ ਜਿਹੜਾ ਪ੍ਰਕਿਰਿਆ ਫਾਲੋ ਕਰ ਰਹੇ ਹਾਂ ਕਿ ਇਲੈਕਸ਼ਨ ਕਮਿਸ਼ਨ ਕੋਲੇ ਪਟੀਸ਼ਨ ਦਾਇਰ ਕਰਨੀ ਪੈਂਦੀ ਹੈ ਬਿਫੋਰ ਗoing ਟੂ ਦਾ ਹਾਈ ਕੋਰਟ ਉਹ ਸਾਰੀ ਅਸੀਂ ਪ੍ਰਕਿਰਿਆ ਦੀ ਲੜਾਈ ਲੜ ਰਹੇ ਹਾਂ ਔਰ ਤੁਹਾਡੇ ਸਾਹਮਣੇ ਜਿੱਥੋਂ ਤੱਕ ਜਾਣਾ ਪਿਆ ਉਹ ਅਸੀਂ ਲੜਾਂਗੇ ਟੋਟਲ ਕਿੰਨੇ ਮੈਂਬਰ ਨੇ ਜਿਹੜੇ ਜਿਹੜੇ ਨੇ ਤੁਹਾਡੇ ਬਾਅਦ ਵਿੱਚ ਕੋਈ ਇਹ ਮੇਰਾ ਖਿਆਲ ਦੁੱਗਲ ਸਾਹਿਬ ਕੋਲੇ ਕਿ ਹੰਤੀ ਮਿਲ ਕੇ ਉਡਾ ਦਿੱਤੇ ਗਏ ਕਈ ਹੋਰ ਵੀ ਲੋਕ ਸਾਡੇ ਨਾਟ ਓਨਲੀ ਸਾਡੇ ਹੀ ਮੇਰਾ ਖਿਆਲ ਹੋਰ ਵੀ ਵਿਚਾਰੇ ਜਿਹੜੇ ਕੋਈ ਇੰਡੀਪੈਂਡੈਂਟ ਚੋਣ ਲੜਨਾ ਚਾਹੁੰਦਾ ਸੀ ਕਿਤੇ ਕੋਈ ਹੋਰ ਉਹਨਾਂ ਦੇ ਵੀ ਇਸ ਤਰ੍ਹਾਂ ਦੇ ਕਾਗਜ਼ ਰੱਦ ਹੋਏ ਸੋ ਸੋ ਸਵਾਲ ਕਰ ਹਾਂਜੀ ਸਾਹਿਬ ਉਹ ਕਹਿੰਦੇ ਐ ਅਸੀਂ ਨਹੀਂ ਖੋਏ ਬੀਜੇਪੀ ਦੇ ਜਿਹੜੇ ਸੀ ਉਥੇ ਉਹਨਾਂ ਨੇ ਕਾਗਜ਼ ਖੋਏ ਨਹੀਂ ਉਹ ਗੁੰਡਾਗਰਦੀ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਤੋਂ ਵੀ ਸਵਾਲ ਕਰਿਆ ਸੀ ਮੰਤਰੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਤੇ ਮੰਤਰੀ ਇਹ ਵੀ ਕਹਿ ਰਹੇ ਆ ਵੀ 9 ਵਜੇ ਤੱਕ ਅਗਲਾ ਚੋਣ ਖਤਮ ਹੋ ਜਾਏਗਾ ਉਸ ਦਿਨ ਇਹ ਵੀ ਹਦਾਇਤ ਦਿੱਤੇ ਆ ਹੁਣ ਤੱਕ ਵੀ ਈਵਨ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਵੀ ਧਮਕੀਆਂ ਆਉਂਦੀਆਂ ਵੋ ਕਹਿੰਦੇ ਵੀ ਪਤਾ ਨਹੀਂ ਕੀ ਹੋਏਗਾ ਤੁਹਾਡੇ ਨਾਲ ਉਹਨਾਂ ਦੇ ਬੇਟੇ ਨੂੰ ਇਨਡਾਇਰੈਕਟਲੀ ਟੈਲੀਫੋਨ ਕੀਤੇ ਜਾ ਰਹੇ ਆ ਤੁਹਾਡੇ ਦੇ ਪਰਚਾ ਪਾ ਦਿੱਤਾ ਜਾਏਗਾ ਤੁਹਾਡੇ ਨਾਲ ਧੱਕਾ ਕੀਤਾ ਜਾਏਗਾ ਇਸ ਤਰ੍ਹਾਂ ਦੀਆਂ ਵੀਡੀਓ ਦੇ ਹੋਰ ਇਸ ਤਰ੍ਹਾਂ ਦੀਆਂ ਧਮਕੀਆਂ ਜਿਹੜੇ ਕੈਂਡੀਡੇਟ ਰਹਿ ਗਏ ਉਹਨਾਂ ਨੂੰ ਵੀ ਮਿਲ ਰਹੀਆਂ ਸੋ ਇਹਰਾ ਖਮਿਆਜਾ ਪ੍ਰਸ਼ਾਸਨ ਨੂੰ ਭੁਗਤਣਾ ਪਏਗਾ ਇਹਰਾ ਖਮਿਆਜਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜ਼ਰੂਰ ਭੁਗਤਣਾ ਪਏਗਾ ਅਸੀਂ ਆਪ ਦੇ ਵਰਕਰਾਂ ਨਾਲ ਚਟਾਂਗਾਂ ਵਾਂ ਖੜੇ ਹਾਂ ਹੁਣ ਮੈਂ ਬੇਨਤੀ ਕਰਾਂਗਾ ਮੈਂ ਸਵਾਲ ਬਾਅਦ ਚ ਲੈ ਲਾਂਗੇ ਸਰ ਸਨੋਰ ਸਨੋਰ ਤੇ ਦੇਵੀਗੜ੍ਹ ਦੀਆਂ 44 ਬੋਰਡਾਂ ਤੇ ਇੱਕ ਵੀ ਜਗ੍ਹਾ 44 ਬੋਰਡ ਦੇ ਚ ਕਾਗਜ਼ ਨਹੀਂ ਪਰਦੇ ਨਹੀਂ ਸਾਹਿਬ ਹੈਰੀ ਮਾਂਜੀ ਮੈਂ ਅੱਜ ਅੱਜ ਸਮਾਣੇ ਵੀ ਜਾ ਕੇ ਆਇਆ ਘਨੌਰ ਦੀ ਵੀ ਇਹ ਗੱਲ ਹੈ ਸਨੌਰ ਦੀ ਵੀ ਇਹ ਗੱਲ ਹੈ ਜੀਰੇ ਦੀ ਵੀ ਇਹ ਗੱਲ ਹੈ ਮਖੂ ਦੀ ਵੀ ਇਹ ਗੱਲ ਹੈ ਧਰਮਕੋਟ ਕਿਸ ਤਰ੍ਹਾਂ ਕਾਕਾ ਲੋਗੜੀ ਨੂੰ ਫੜ ਕੇ ਖੜੀ ਹੈ ਪੁਲਿਸ ਤੁਸੀਂ ਦੇਖਿਆ ਹੋਣਾ ਇੱਕ ਸੀਟ ਤੇ ਸਮਾਨੇ ਸਾਡੇ ਕਾਗਜ਼ ਸਨ ਕਿਸ ਤਰ੍ਹਾਂ ਡੇਢ ਘੰਟਾ ਜਦੋਂ ਜੈ ਤੋਂ ਬਾਅਦ ਇੱਕ ਤਾਂ ਕਾਗਜ਼ ਲੈ ਕੇ ਭੱਜ ਕੇ ਕੋਰਤ ਦੀ ਮੰਦਰ ਪੜਿਆ ਜੀ ਮੰਦਰ ਜੁੱਤੀਆਂ ਸਮੇਤ ਪੁਲਸ ਅਰੇ 41 ਨੰਬਰ ਬਾੜ ਦੇ ਅੰਦਰ ਸੋ ਮੇਰੇ ਮੁੰਡਿਆਂ ਚੱਕ ਕੇ ਲੈ ਕੇ ਕਹਿੰਦੇ ਬਲਸਕਾਰ ਦਾ ਕੇਸ ਪਾਵਾਂਗੇ ਦਫਾਚਾ 76 ਲੰਗੇ ਜਮਾਨਤ ਨਹੀਂ ਦੀ ਮੁੰਡਾ ਮੁਲਾਜ਼ਮ ਦਾ ਸਾਡਾ ਜਾ ਕੇ ਇਨਕੁਆਇਰੀ ਕਰਾਉਂ ਫੀਬੀਆ ਨੂੰ ਕਿ ਬੰਗਲਾਦੇਸ਼ ਤੋਂ ਹੀ ਕਮਾੜਾ ਹੋਇਆ ਥਲਾ ਪੁਲਿਸ ਤੇ ਪੁਲਿਸ ਨਾਮ ਦਾ ਪੋਲੀਟਿਕਲ ਪਾਰਟੀਆਂ ਦੀ ਕੰਮ ਉਹਦਾ ਇਹ ਕਹਿੰਦੇ ਕਿ ਜਿਹੜੀ ਪਰਤ ਪਰਤ ਚੱਲਦੀ ਆ ਰਹੀ ਹੈ ਪਹਿਲਾਂ ਕਾਂਗਰਸ ਨੇ ਫਿਰ ਕਾਲੀ ਦਾਲ ਨੇ ਫਿਰ ਉਹਨਾਂ ਆਵਾਜ਼ ਦੀ ਪਾਰਟੀ ਹੈ ਕਹਿੰਦੇ ਅਸੀਂ 31 ਦੇ ਕਬਜਾ ਮੋੜਿਆ ਜਿਹੜੀ ਪੁਲਿਸ ਦੀ ਹੁਮਕ ਹੈ ਉਹਦੇ ਵਿੱਚ ਅਧਿਕਾਰੀ ਕਹਿ ਰਹੇ ਕਿ ਪਹਿਲਾਂ ਅਸੀਂ ਉਹਨਾਂ ਦੇ ਹੱਕ ਪੁੱਕਤੇ ਹੁਣ ਅਸੀਂ ਇਹਨਾਂ ਦੇ ਹੱਕ ਪੁੱਕਤੇ ਆ ਦੇਖੋ ਗ ਚਾਹੇ ਉਹ ਕਾਂਗਰਸ ਕਰਦੀ ਹੋਵੇ ਪਰ ਮੈਂ ਚਾਹੇ ਕੋਈ ਸੇ ਹੋਰ ਪਾਰਟੀ ਨੇ ਕੁਝ ਕੀਤਾ ਹੋਵੇ ਉਹਦਾ ਖਮਿਆਜਾ ਤੁਹਾਨੂੰ ਪੁਕਤਣਾ ਪੈਂਦਾ ਕੋਈ ਚਾਹੇ ਕਿਸੇ ਕਾਂਗਰਸ ਦੇ ਵਿਅਕਤੀ ਨੇ ਵੀ ਕੁਝ ਕੀਤਾ ਅਸੀਂ ਇਸ ਗੱਲ ਦੇ ਖਿਲਾਫ ਹਾਂ ਅਸੀਂ ਸੰਵਿਧਾਨ ਦਾ ਪਾਲਣਾ ਕਰਦੇ ਹਾਂ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਉਹ ਸੰਵਿਧਾਨ ਦੀ ਰਚਨਾ ਕੀਤੀ ਹੈ ਉਹਦੇ ਤੇ ਅਸੀਂ ਪਹਿਰਾ ਦਿੰਦੇ ਹਾਂ ਔਰ ਲੋਕਤੰਤਰ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ ਲੇਕਿਨ ਇਹਦਾ ਮਤਲਬ ਇਹ ਨਹੀਂ ਕਿਸੇ ਇੱਕ ਵਿਅਕਤੀ ਨੇ ਗਲਤੀ ਕੀਤੀ ਹੈ ਤਾਂ ਦੂਜਾ ਡਬਲ ਕਰੇ ਅੱਜ ਇਹ ਗੱਲ ਕਹਿਣੀ 21 ਦੀਆਂ 31 ਮੂੜੀਆਂ ਮੈਨੂੰ ਲੱਗਦਾ ਇਹ ਵੀ ਸ਼ਰਮਸ਼ਾਰ ਗੱਲ ਐ ਤੁਹਾਨੂੰ ਫਿਰ ਬਾਬਾ ਸਾਹਿਬ ਅੰਬੀਦ ਕਰਦੀ ਤੇ ਭਗਤ ਸਿੰਘ ਦੀ ਫੋਟੋ ਵੀ ਦਫ਼ਤਰਾਂ ਚੋਂ ਲਾ ਦੇਣੀ ਚਾਹੀਦੀ ਐ ਸੋ ਇਹਨਾਂ ਨੇ ਪਰ ਸਾਰੇ ਰਿਕਾਰਡ ਤੋੜ ਦਿੱਤੇਗੇ ਚਾਹੇ ਉਹ ਕਾਲੀਆਂ ਦੇ ਸੰ ਚਾਹੇ ਉਹ ਕਾਂਗਰਸੀਆਂ ਦੇ ਸੰ ਇਹਨਾਂ ਨੇ ਕੋਈ ਰਿਕਾਰਡ ਨਹੀਂ ਛੱਡਿਆ ਸਾਰੇ ਰਿਕਾਰਡ ਇਹਨਾਂ ਨੇ ਤੋੜਤੇ ਔਰ ਦੁਬਾਰਾ ਫੇਰ ਮੈਂ ਕਹਿਣਾ ਚਾਹੁੰਨਾ ਕਿ ਪੁਲਿਸ ਦੀ ਭੂਮਿਕਾ ਇਹਰੇ ਇਹਰੇ ਵਿੱਚ ਇਹ ਸਵਾਲਿਆ ਉਹਦੇ ਤੇ ਸਵਾਲ ਲੱਗਦਾ ਐ ਔਰ ਜਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਨਪਟਾਰਾ ਕਰਾਂਗੇ ਜਿਹੜੇ ਅਫਸਰ ਜਿਹੜੇ ਥੱਲੇ ਇਹ ਕੰਮ ਕਰਦੇ ਐ ਚਾਹੇ ਉਹ ਇੱਧਰ ਜਾ ਕੇ ਕਰਦੇ ਐ ਚਾਹੇ ਦੂਜੀਆਂ ਪਾਰਟੀਆਂ ਚ ਕਰਦੇ ਐ ਇਹਨਾਂ ਲੋਕਾਂ ਤੇ ਨਜ਼ਰ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ ਇਹਨਾਂ ਅਫਸਰਾਂ ਦੇ ਖਿਲਾਫ ਜ਼ਰੂਰ ਜਿਹੜੀਆਂ ਵੀ ਸਰਕਾਰ ਅਗਲੀ ਆਵੇ ਉਹਦੇ ਤੇ ਕਦਮ ਚੁੱਕਣੇ ਚਾਹੀਦੇ ਐ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਕਿਸੇ ਦੀ ਵੀ ਸਰਕਾਰ ਆਵੇ ਇਹੋ ਜਿਹੇ ਲੋਕ ਇਹ ਨਾ ਕਹਿ ਸਕਣ ਵੀ ਮੈਂ ਲਿਆਉ ਜੀ ਤੁਹਾਡੇ ਕਾਗਜ਼ ਕੈਨਸਲ ਕਰਾ ਦਦਾ ਮੈਂ ਆ ਕਰ ਦਿੰਦਾ ਉਹ ਇੱਧਰ ਾ ਕੇ ਇੱਧਰ ਕਰਦੇ ਇੱਧਰ ਾ ਕੇ ਇੱਧਰ ਕਰਦੇ ਸੋ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਅਸੀਂ ਆਪਦੇ ਸਾਰੇ ਸਾਥੀਆਂ ਦੀ ਲੜਾਈ ਲੜਾਂਗੇ ਤੇ ਲੜਦੇ ਰਵਾਂਗੇ ਹੁਣ ਮੈਂ ਬੇਨਤੀ ਕਰਾਂਗਾ ਗਾਂਧੀ ਸਾਹਿਬ ਨੂੰ ਕਿ ਉਹ ਵੀ ਤੁਹਾਨੂੰ ਚੰਦ ਸ਼ਬਦ ਕੈਂਪ ਦੇਖੋ ਬਿਓਗ੍ਰਾਫੀ ਵੀ ਤੁਸੀਂ ਡਿਮਾਂਡ ਕੀਤੀ ਸੀ ਵੀਡੀਓ ਇੱਕ ਹੀ ਤਰੀਕਾ ਜਿਓਗ੍ਰਾਫੀ ਹੋਏਗੀ ਇਹਦਾ ਬੈਨੀਫਿਟ ਮਿਲੇਗਾ ਜਾਂ ਵੀਡੀਓਗ੍ਰਾਫੀ ਅੰਦਰ ਹੋ ਰਹੀ ਹੈ ਜਿੱਥੇ ਚੋਣਾ ਹੋਣ ਨਹੀਂ ਹੁਣ ਨਾ ਇਹ ਜੋ ਆ ਚੋਣ ਅਮਲ ਜੋ ਵੇਗਨ ਪਾਇਆ ਹੈਗਾ ਜੋ ਇਹਦਾ ਬਲਾਤਕਾਰ ਕੀਤਾ ਗਿਆ ਰੇਪ ਕੀਤਾ ਗਿਆ ਦਾ ਵੈਰੀ ਪ੍ਰੋਸੈਸ ਇਟਸੈਲਫ ਇਹਦੇ ਬਾਅਦ ਚੋਣਾ ਹੋਣ ਦਾ ਕੋ ਬਹੁਤਾ ਮਤਲਬ ਰਹਿ ਨਹੀਂ ਜਾਂਦਾ ਹੈਗਾ ਇਹਨਾਂ ਨੇ ਬਿਲਕੁਲ ਹੀ ਜਿਹੜਾ ਹਾਈਜੈਕ ਕਰ ਲਿਆ ਚੋਣ ਅਮਲ ਨੂੰ ਜਿਹੜਾ ਕਿ ਪੰਜਾਬ ਦੇ ਚੋਣ ਇਤਿਹਾਸ ਵਿੱਚ ਇੰਨੀ ਗੁੰਡਾਗਰਦੀ ਪਹਿਲੀ ਵਾਰ ਦੇਖਣ ਨੂੰ ਮਿਲਦੀ ਹੈ ਪਹਿਲਾਂ ਹੁੰਦੀਆਂ ਸੀਗਾ ਮੈਂ ਇਸ ਗੱਲ ਤੋਂ ਇਨਕਾਰ ਹੀ ਨਹੀਂ ਹੈਗਾ ਪਹਿਲੇ ਰਾਜਾਂ ਚ ਵੀ ਹੁੰਨੀਆਂ ਸੀਗੀਆਂ ਪਰ ਜੋ ਸਾਰੀਆਂ ਹੱਦਾਵਾਂ ਮੰਨਣਾ ਟੱਪ ਕੇ ਜਿਹੜੀ ਗੁੰਡਾਗਰਦੀ ਮੰਤਰੀਆਂ ਦੀ ਮੌਜੂਦਗੀ ਵਿੱਚ ਆ ਪਿਛਲੇ 2 ਦਿਨਾਂ ਚ ਪਟਿਆਲੇ ਚ ਸਾਰੇ ਪੰਜਾਬ ਚ ਹੋਈ ਹੈ ਉਹ ਆਪਣੇ ਆਪ ਜੀ ਇੱਕ ਕਨਵੇਕੀ ਮਿਸਾਲ ਹੈਗੀ ਹੈ ਜਿਸ ਦਾ ਕੋਈ ਸਾਨੀ ਨਹੀਂ ਇਤਿਹਾਸ ਵਿੱਚ ਸੋ ਇਹਨਾਂ ਨੇ ਜਿਹੜੀ ਸਰਕਾਰ ਪਾਰਦਰਸ਼ਤਾ ਦੀ ਗੱਲ ਕਰਦੀ ਸੀ ਜਿਹੜੀ ਸਰਕਾਰ ਸਵਰਾਜ ਦੀ ਗੱਲ ਕਰਦੀ ਸੀ ਜਿਹੜੀ ਸਰਕਾਰ ਇਮਾਨਦਾਰ ਰਾਜਨੀਤੀ ਦੀ ਗੱਲ ਕਰਦੀ ਸੀ ਉਸ ਨੇ ਜੋ ਗੁੰਡਾਗਰਦੀ ਔਰ ਉਹ ਜ਼ਿਲਾ ਪ੍ਰਸ਼ਾਸਨ ਜਿਹਨੇ ਸੰਵਿਧਾਨ ਦੀ ਸੌਂ ਖਾਦੀ ਹੁੰਦੀ ਹੈ ਜਦੋਂ ਇਹ ਅਕੈਡਮੀ ਜੋ ਪਾਸ ਆਊਟ ਹੁੰਦੇ ਆ ਤਾਂ ਇਹ ਭਾਰਤੀ ਸੰਵਿਧਾਨ ਦੀ ਸੌਂ ਖਾਂਦੇ ਆ ਨਾ ਕਿ ਇੱਕ ਜਾਂ ਦੂਜੀ ਪਾਰਟੀ ਦੀ ਸੌਂ ਖਾਂਦੇ ਆ ਸੋ ਜੋ ਰੋਲ ਇੱਥੋਂ ਦੇ ਐਸਐਸਪੀ ਨੇ ਜੋ ਰੋਲ ਇੱਥੋਂ ਦੀ ਡੀਸੀ ਨੇ ਜੋ ਰੋਲ ਮੁੱਚੇ ਪੁਲਿਸ ਤੋਂ ਸਿਵਲ ਪ੍ਰਸ਼ਾਸਨ ਨੇ ਨਵਾਇਆ ਹੈਗਾ ਉਹ ਸ਼ਰਮ ਨਾ ਕਰੇਗਾ ਉਹ ਸੰਵਿਧਾਨ ਨਾਲ ਧੋਖਾ ਹੈਗਾ ਇਹਨਾਂ ਦੀ ਆਪਣੀ ਆਤਮਾ ਨਾਲ ਧੋਖਾ ਆਪਣੀ ਕਸਮ ਨਾਲ ਧੋਖਾ ਹੈਗਾ ਔਰ ਦੁਸ਼ਮਣ ਔਰ ਜੇ ਲੋਕਾਂ ਦੇ ਇਹ ਜਮਹੂਰੀਅਤ ਦਾ ਜੋ ਕਤਲ ਕੀਤਾ ਉਹਦੇ ਕਟਾਰੇ ਵਿੱਚ ਇਹ ਦੋਨੋਂ ਇਹ ਸ੍ਰੇਸ਼ਟ ਆਪਸ਼ਨ ਹੈ ਉਹ ਵੀ ਖੜਨਗੇ ਉਹਨਾਂ ਨੂੰ ਵੀ ਮਾਫਨੀ ਕੀਤਾ ਜਾਊਗਾ ਜਦੋਂ ਵੀ ਕੋਈ ਸਰਕਾਰ ਸੱਤਾ ਬਦਲੀ ਹੋਈ ਤਾਂ ਲਾਜ਼ਮੀ ਤੌਰ ਤੇ ਇਹਨਾਂ ਦਾ ਨੋਟਸ ਲਿਆ ਜਾਊਗਾ ਔਰ ਜਿਹੇ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਇਹਨਾਂ ਨੂੰ ਇਹਦੀ ਬੜੀ ਸਜ਼ਾ ਜ਼ਰੂਰ ਮਿਲੂਗੀ ਜੋ ਲੰਗਾ ਚ ਨਾਚ ਜੋ ਸਾਰੇ ਪੰਜਾਬ ਸੈਂਕੜੇ ਵੀਡੀਓ ਪਟਾਰੇ ਦੇ ੱੱਕੇ ਦੀਆਂ ਮੋਗੇ ਦੇ ੱੱਕੇ ਦੀਆਂ ਜਾਂ ਹੋਰ ਅਲੱਗ-ਅਲੱਗ ਥਾਵਾਂ ਦੇ ੱੱਕੇ ਦੀਆਂ ਘੁੰਮਰੀਆਂ ਹੈਗੀਆਂ ਉਹਦੇ ਖਿਲਾਫ ਅਸੀਂ ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਚਾਰ ਲੈ ਕੇ ਜਾਵਾਂਗੇ ਔਰ ਅਸੀਂ ਕਾਨੂੰਨੀ ਪ੍ਰਕਿਰਿਆ ਅਮਲ ਅਪਣਾਇਆ ਹੈਗਾ ਹਾਈ ਕੋਰਟ ਗਏ ਹੈਗੇ ਉਹਨੇ ਕਿਹਾ ਪੰਜਾਬ ਦੇ ਚੋਣ ਕਮਿਸ਼ਨ ਨੂੰ ਮਿਲੋ ਆ ਸਵੇਰੇ ਬਾਜਵਾ ਸਾਹਿਬ ਦੀ ਅਗਵਾਈ ਚ ਮੋਹਤ ਮੰਦਰਾ ਹੋਣੀ ਸਾਰੇ ਇਕੱਠੇ ਉੱਥੇ ਮਿਲਿਆ ਸਾਰੇ ਜਿਹਨੇ ਜਿੰਨੇ ਸਾਡੇ ਮੈਂਬਰ ਸਹਿਬਾਨ ਦਿਆਂ ਕਾਗਜ਼ ਫਾਈਲ ਨਹੀਂ ਕਰ ਦਿੱਤੇ ਗਏ ਉਹਨਾਂ ਸਾਰੇ ਮੁਖਤਿਆਰ ਨਾਮੇ ਲੈ ਕੇ ਆਪਾਂ ਦਿੱਲੀ ਪੁੱਜ ਚੁੱਕੇ ਹੈਗੇ ਆ ਅੱਜ ਸ਼ਾਮ ਨੂੰ ਦਿੱਲੀ ਸਪਰੀਮ ਕੋਰਟ ਦੇ ਵਕੀਲ ਨਾਲ ਸਾਰੀ ਸਲਾਹ مشورہ ਕਰਕੇ ਸਵੇਰ ਨੂੰ ਪਟੀਸ਼ਨ ਫਾਈਲ ਕੀਤੀ ਜਾਊਗੀ ਔਰ ਅਸੀਂ ਮੰਗ ਕਰਦੇ ਹਾਂ ਕਿ ਸਾਰੀ ਚੋਣ ਪ੍ਰਕਿਰਿਆ ਨੂੰ ਕੁਐਸ ਕੀਤਾ ਜਾਵੇ ਖਤਮ ਕੀਤਾ ਜਾਵੇ ਨੱਲੀਭਾਈ ਕੀਤਾ ਜਾਵੇ ਔਰ ਨਵੀਂ ਚੋਣ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ ਦੁਬਾਰਾ ਤੋਂ ਸਾਰਾ ਅਮਲ ਸ਼ੁਰੂ ਹੋਵੇ ਤਾਂ ਕਿ ਲੋਕ ਈਮਾਨਦਾਰੀ ਨਾਲ ਜਦ ਬੁਨਿਆਦੀ ਇਕਾਈ ਹੈ ਜਮਹੂਰੀਆਂ ਦੀ ਪੰਚਾਇਤ ਤੇ ਨਗਰ ਕਾਉਂਸਲ ਜਾਂ ਕਾਰਪੋਰੇਸ਼ਨ ਉਸ ਬੁਨਿਆਦੀ ਇਕਾਈ ਵਿੱਚ ਜੋ ਪਵਿੱਤਰਤਾ ਹੈਗੀ ਚੋਣ ਅਮਲ ਦੀ ਉਹ ਬਣੀ ਰਹਿ ਸਕੇ ਤੇ ਲੋਕਾਂ ਦਾ ਵਿਸ਼ਵਾਸ ਚੋਣ ਅਮਲ 'ਚ ਬਣਿਆ ਰਹਿ ਸਕੇ ਇਹ ਬਹੁਤ ਜ਼ਰੂਰੀ ਹੈ ਕਿ ਇਸ ਸਾਰੇ ਪ੍ਰਕਿਰਿਆ ਨੂੰ ਨਲਿਫਾਈ ਕਰਕੇ ਖਤਮ ਕਰਕੇ ਇੱਕ ਨਵਾਂ ਨਵੀਂ ਨਵੇਂ ਤਰੀਕੇ ਨਾਲ ਜਾਂ ਨਿਕ ਨਵੀਂ ਤਰੀਕ ਹੋਰ ਆਉਣ ਵਾਲੇ ਸਮੇਂ ਕੁਝ ਦਿਨਾਂ ਤੱਕ ਇਹਨੂੰ ਬਿਲਕੁਲ ਸਾਫ਼ ਸੁਥਰੇ ਢੰਗ ਨਾਲ ਇਹ ਅਮਲ ਅਮਲ ਪੂਰਾ ਕੀਤਾ ਜਾਵੇ ਥੈਂਕ ਯੂ ਜੀ 100% ਜੀ ਉਹ 13 ਜਿਹੜੇ ਲੋਕ ਸਨ ਇੱਥੇ ਮੇਰਾ ਖਿਆਲ ਉਹ ਚੁਣੇ ਜਾ ਚੁੱਕੇ ਹੈ ਇਹਦਾ ਮਤਲਬ ਕਿ ਜਦੋਂ ਅਨੋਪੋਜ਼ਡ 13 ਲੋਕ ਚੁਣ ਲਏ ਗਏ ਨੇ ਇਹਦਾ ਮਤਲਬ ਉਹਨਾਂ ਦੇ ਮਨਚੇ ਸੀ ਵੀ ਉਹ 13 ਤਾਂ ਅਸੀਂ ਅਨੋਪੋਜ਼ ਚੁਣਾਈਏ ਦੂਜੇ ਅਸੀਂ ਦੇਖ ਲਾਂਗੇ ਕਿੱਦਾਂ ਜਿੱਤਨੇ ਹੈ ਜਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਕਿ 9 ਵਜੇ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਕੀ ਕਰਦੇ ਅਸੀਂ ਇਦਾਂ ਹੀ ਇਹਨਾਂ ਨੇ ਅੰਮ੍ਰਿਤਸਰ ਸਬਜ਼ ਦੇ ਵਿੱਚ ਕੀਤਾ ਸਾਡੇ 12-13 ਲੋਕਾਂ ਦੇ ਕਾਗਜ਼ ਉਡਾ ਦਿੱਤੇ ਗਏ ਜਿੱਥੇ ਇਹਨਾਂ ਨੂੰ ਕੋਈ ਖਤਰਾ ਲੱਗਦਾ ਸੀਗਾ ਉਹ ਆਨਪੋਜ਼ ਕਰਾ ਦਿੱਤੇਗੇ ਸੋ 100% ਇਹ ਤਾਂ ਮਨਚ ਉਹਨਾਂ ਦੇ ਹੈਗੀ ਹੈ ਗੱਲ ਕਿ ਜਿਹੜੀ ਜਨਤਾ ਹੈ ਸਾਡੇ ਚੋਂ ਅੱਖ ਤੇ ਥੱਕ ਚੁੱਕੀ ਹੈ ਔਰ ਬਰਨਾਲਾ ਦੀ ਜਿੰਮੀ ਚੋਣ ਨੇ ਵੀ ਇਸ ਗੱਲ ਤੇ ਮੋਹਰ ਲਾਈ ਹੈ ਕਿਉਂਕਿ ਬਰਨਾਲਾ ਉਹਨਾਂ ਦਾ ਗੜ੍ਹ ਹੈ ਸੰਗਰੂਰ ਉਹਨਾਂ ਦਾ ਗੜ੍ਹ ਸੋ ਮੇਰੇ ਕਹਿਣ ਦਾ ਮਤਲਬ ਇਹ ਉਹਨਾਂ ਦੇ ਮਨ 'ਚ ਇਹ ਗੱਲ ਜੈਨ 'ਚ ਹੈਗੀ ਹੈ ਇਸੇ ਕਰਕੇ ਦਾ ਪੌਣੇ 2 ਸਾਲ ਉਹਨਾਂ ਦੇ ਕਾਰਪੋਰੇਸ਼ਨੀਆਂ ਚੋਣਾਂ ਹੀ ਲੇਟ ਕਰਾ ਦਿੱਤੀਆਂ ਲੁਧਿਆਣਾ ਦੀ ਜਿਹੜੀ ਕਾਰਪੋਰੇਸ਼ਨ ਦੀ ਚੋਣ ਹੋ ਰਹੀ ਹੈ ਪੌਣੇ 2 ਸਾਲ ਬਾਅਦ ਹੋ ਰਹੀ ਹੈ ਐਡਮਿਨਿਸਟਰेटर ਲੱਗਿਆ ਰਿਹਾ ਕਿਉਂਕਿ ਇਹ ਵੀ ਹਾਈ ਕੋਰਟ ਨੇ ਇਹਦੇ ਵਿੱਚ ਕੌਗਨਿਡੈਂਸ ਲਿਆ ਕਿ ਚੋਣ ਕਰਾਈ ਜਾਣ ਔਰ ਵੀ ਤੋਂ ਪਹਿਲਾਂ-ਪਹਿਲਾਂ ਤੁਸੀਂ ਇਹ ਪੂਰਕ ਕਰੋ ਆਪਦੀ ਚੋਣ ਪ੍ਰਣਾਲੀ ਵੈਸੇ ਚੋਣ ਕਰਾਉਣ 'ਚ ਇੰਟਰਸਟਿਡ ਹੀ ਨਹੀਂ ਸੀ ਇਵੇਂ ਪੰਚਾਇਤਾਂ ਦੇ ਚੋਣ ਹੋਏ ਸੋ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਮਗਰਲੇ ਪਾਸੇ ਦਿਮਾਗ ਦੇ ਡਰ ਸਤਾ ਰਿਹਾ ਕਿ ਜਨਤਾ ਸਾਡੇ ਤੋਂ ਖਫਾ ਹੈ ਜਨਤਾ ਨਾਲ ਬੇਸ਼ੁਮਾਰ ਵਾਅਦੇ ਕੀਤੇ ਸਨ ਜਨਤਾ ਨਾਲ ਇੱਕ ਨਵੇਂ ਪੰਜਾਬ ਦੀ ਗੱਲ ਕੀਤੀ ਸੀ ਬਦਲਾਵ ਦੀ ਗੱਲ ਕੀਤੀ ਸੀ ਔਰ ਬਾਬਾ ਸਾਹਿਬ ਅੰਬੇਦਕਰ ਤੇ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕੀਤੀ ਸੀ ਉਹ ਸਾਰੀਆਂ ਜਿਹੜੀਆਂ ਗੱਲਾਂ ਤੇ ਜਿਹੜੀ ਹੈ ਪੰਜਾਬ ਸਰਕਾਰ ਨਾਕਾਮ ਰਹੀ ਹੈ ਉਹ ਸੋ ਇਸ ਕਰਕੇ ਇਹਨਾਂ ਨੇ ਸ਼ਰਾਰਤ ਤੇ ਇਹ ਕੰਮ ਕੀਤਾ ਪੰਜ ਜਿਹੜੇ ਹਮਲੇ ਨੇ ਉਹ ਪੁਲਿਸ ਖਾਨੇ ਦੇ ਉੱਪਰ ਹੋ ਚੁੱਕੇ ਨੇ ਅੱਜ ਐਨਆਈ ਨੇ ਇਹ ਖ਼ਬਰ ਸਾਂਝੀ ਕੀਤੀ ਕਿ ਪੰਜਾਬ ਦੇ ਨਾਲ ਕੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਰਿਹਾ ਹੈ ਅਤੇ ਹਮਲਾਤ ਸੱਜਦਾ ਹੈ ਕਿਹਾ ਦੇਖੋ ਦੇਸ਼ ਦੇ ਗ੍ਰਹਿ ਮੰਤਰੀ ਨੇ ਅੱਜ ਤੋਂ ਜਦੋਂ ਗੁਜਰਾਤ ਦੀਆਂ ਚੋਣਾਂ ਹੋ ਰਹੀਆਂ ਸੀ ਉਹ ਉਸ ਵੇਲੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਹਾਲਾਤ ਠੀਕ ਨਹੀਂ ਹਨ ਦੇਸ਼ ਦੇ ਗ੍ਰਹਿ ਮੰਤਰੀ ਨੇ ਲੇਕਿਨ ਦੇਸ਼ ਦੇ ਗ੍ਰਹਿ ਮੰਤਰੀ ਨੇ ਔਰੇ ਬਾਰੇ ਕੀ ਕੀਤਾ ਕਿਸੇ ਨੂੰ ਨਹੀਂ ਪਤਾ ਔਰ 50 ਕਿਲੋਮੀਟਰ ਏਰੀਆ ਬੀਐਸਐਫ ਦਾ ਵਧਾ ਦਿੱਤਾ ਗਿਆ 50 ਕਿਲੋਮੀਟਰ ਮੇਰਾ ਖਿਆਲ 250 ਕਿਲੋਮੀਟਰ ਜਿੱਤਾ ਸਾਰਾ ਪੰਜਾਬ ਖਤਮ ਹੋ ਜਾਂਦਾ ਹੈ ਐਨਆਈਏ ਦਾ ਰੇਡ ਕਰਨਾ ਔਰ ਐਨਆਈਏ ਦਾ ਕੁਝ ਕਹਿਣਾ ਇਹ ਲੋਕ ਹੁਣ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬ ਦੇ ਅੰਦਰ ਕੀ ਹੋ ਰਿਹਾ ਹੈ ਕਿਸ ਪ੍ਰਕਾਰ ਦੇ ਪੰਜਾਬ ਦੇ ਹਾਲਾਤ ਬੰਦੇ ਜਾ ਰਹੇ ਨੇ ਔਰ ਬਿਲਕੁਲ ਇਸ ਕਾਲ ਚ ਕੋਈ ਦੋ ਰਹਿ ਨਹੀਂ ਬਹੁਤ ਸਾਰੇ ਲੀਡਰਾਂ ਨੂੰ ਬਹੁਤ ਸਾਰੇ ਚੰਗੇ ਲੋਕਾਂ ਨੂੰ ਗੈਂਗਸਟਰਾਂ ਦੀਆਂ ਸ਼ਰੀਆਮ ਧਮਕੀਆਂ ਆ ਰਹੀਆਂ ਹੁਣ ਇੱਥੋਂ ਤੱਕ ਤਾਂ ਇਹ ਵੀ ਹੋ ਗਿਆ ਕਿ ਹੁਣ ਜਿਹੜੇ ਨਾਮੀ ਗੈਂਗਸਟਰ ਨੇ ਉਹ ਚੋਣਾਂ ਪ੍ਰਣਾਲੀ ਦੇ ਵਿੱਚ ਵੀ ਹਿੱਸਾ ਲੈਣ ਲੱਗ ਪਏ ਨੇ ਉਹ ਅਲੱਗ-ਅਲੱਗ ਸਰਪੰਚਾਂ ਨੂੰ ਪੰਚਾਂ ਨੂੰ ਲੋਕਾਂ ਨੂੰ ਫੋਨ ਕਰਕੇ ਧਮਕਾਉਂਦੇ ਨੇ ਜਿੱਥੋਂ-ਜਿੱਥੋਂ ਦੇ ਉਹਨਾਂ ਨਾਲ ਸੰਬੰਧ ਹੈਗਾ ਔਰ ਹਰ ਵਿਅਕਤੀ ਦੇ ਮਨ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਹੈਗਾ ਜੇ ਸਿੱਧੂ ਮੂਸੇਵਾਲੇ ਵਾਲੇ ਵਰਗੇ ਪਰਿਵਾਰ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ ਔਰ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜੀਆਂ ਇੰਟਰਵਿਊਜ਼ ਹੋਈਆਂ ਉਹਦੇ ਵਿੱਚ ਪੁਲਿਸ ਆਪ ਇਨਵੋਲਡ ਸੀਗੀ ਇਹ ਪੁਲਿਸ ਨੇ ਮੰਨਿਆ ਤੇ 6 ਮਹੀਨਿਆਂ ਬਾਅਦ ਇਹ ਖਬਰ ਆਈ ਕਿ 6 ਮਹੀਨੇ ਬਾਅਦ ਇਹਨਾਂ ਨੂੰ ਪਤਾ ਲੱਗਿਆ ਵਾਰੀ-ਵਾਰੀ ਹਾਈ ਕੋਰਟ ਨੇ ਉਹ ਲੜਾਈ ਲੜੀ ਔਰ ਅਸੀਂ ਵਿਧਾਨ ਸਭਾ ਚ ਲੜਾਈ ਲੜੀ ਕਿ ਇਹ ਇੰਟਰਵਿਊ ਕਿਹਨੇ ਕਰਾਈ ਇਹਦੀ ਪੜਤਾਲ ਕਰੋ ਸੱਟ ਬਣੀ ਫਿਰ 6 ਮਹੀਨੇ ਬਾਅਦ ਪੁਲਿਸ ਨੇ ਪਤਾ ਕੀਤਾ ਵੀ ਆ ਕੰਮ ਸੀਗਾ ਤੇ ਹਜੇ ਤੱਕ ਤਾਂ ਉਹਨਾਂ ਉਹਨਾਂ ਲੋਗਾਂ ਦੀ ਨਹੀਂ ਕਾਰਵਾਈ ਕਰ ਸਕੇ ਜਿਨ੍ਹਾਂ ਲੋਕਾਂ ਨੇ ਇਹ ਸਾਰਾ ਰੂਪਰੇਖਾ ਦਿੱਤੀ ਤਾਂ ਆਮ ਬੰਦਾ ਇਨਸਾਫ ਕੀ ਲੈ ਸਕਦਾ ਔਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਇਹਦੇ ਵਿੱਚ ਦੋਨੇ ਸਰਕਾਰਾਂ ਜ਼ਿੰਮੇਵਾਰ ਹੈ ਮੈਂ ਤੁਹਾਨੂੰ ਦੱਸਾਂ ਇਹ ਗੈਰੀ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਏਜੰਸੀਆਂ ਦਾ ਬੜਾ ਵੱਡਾ ਯੋਗ ਹੈ ਹੁਣ ਸਾਨੂੰ ਤਾਂ ਇਸ ਗੱਲ ਬਾਰੇ ਜਾਣਕਾਰੀ ਨਹੀਂ ਪਰ ਇਹ ਲੋਕਾਂ ਦੀ ਪਰਸੈਪਸ਼ਨ ਤੇ ਵਿਚਾਰਤਾ ਰਾਹ ਹੈਗੀ ਆ ਕਿ ਏਜੰਸੀਆਂ ਵੀ ਚਾਹੁੰਦੀਆਂ ਨੇ ਪੰਜਾਬ ਦਾ ਮਾਹੌਲ ਜਿਹੜਾ ਹੈ ਉਹ ਖਰਾਬ ਹੋਵੇ بگੜੇ ਤੇ ਸਾਨੂੰ ਇੱਥੋਂ ਫਿਰ ਕੋਈ ਨਾ ਕੋਈ ਫਾਇਦਾ ਹੋਵੇ ਜਨਾਬ ਇੱਕ ਸਰਪੰਚ ਥੋੜੀ ਹੈ ਪਹਿਲਾ ਮੋਗੇ ਦਾ ਸਾਡਾ ਬਲਾਕ ਦੇ ਪ੍ਰਧਾਨ ਨਾਲੇ ਘਟਨਾ ਹੋਈ ਅੱਜ ਤੱਕ ਨਹੀਂ ਮਿਲਿਆ ਵੀ ਕਿਹਨੇ ਮਾਰਿਆ ਅੋ ਅੱਜ ਤੱਕ ਨਹੀਂ ਪਤਾ ਚੱਲਿਆ ਕਿ ਮੋਗੇ ਦਾ ਸਾਡਾ ਬਲਾਕ ਪ੍ਰਧਾਨ ਦਿਹਾੜੇ ਕੌਣ ਮਾਰ ਗਿਆ ਤਿੰਨ ਦਿਨ ਲਾਸ਼ ਪਈ ਰਹੀ ਸਾਨੂੰ ਅੱਜ ਤੱਕ ਨਹੀਂ ਸਮਝ ਆ ਰਹੀ ਕਿ ਹੋ ਕੀ ਰਿਹਾ ਪੰਜਾਬ ਦੇ ਵਿੱਚ ਤੁਸੀਂ ਸਾਹਮਣੇ ਇੱਥੇ ਅਸੀਂ ਏਜੰਸੀਆਂ ਬੰਦਾ ਫੜਦੀਆਂ ਤੇ ਉਹਨੂੰ ਕੋਈ ਨਾ ਕੋਈ ਮੁਰਕੇ ਫਿਰ ਪੰਜਾਬ ਵਾਲਿਆਂ ਤੋਂ ਛੁੱਟ ਜਾਂਦਾ ਫਿਰ ਏਜੰਸੀਆਂ ਉਹਨੂੰ ਦਿੱਲੀ ਫੜ ਲੈਂਦੀਆਂ ਸੋ ਕਹਿਣ ਦਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਗੰਭੀਰ ਹੈ ਔਰ ਸਾਨੂੰ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੀ ਪੁਲਿਸ ਤੋਂ ਕਿਸੇ ਪ੍ਰਕਾਰ ਦੀ ਕੋਈ ਆਸ ਨਹੀਂ ਹੈ ਸਰਦਾਰ ਸਾਹਿਬ ਐਮਸੀ ਦੇ ਜਿਹੜੇ ਲੈਟਰਸ ਹੋ ਰਹੇ ਇਸ ਤੋਂ ਅੰਨੀ ਔਰ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਜਦੋਂ ਵੀ ਬੋਲਦਿਆਂ ਹੋਇਆ ਸੁਣਿਆ ਜਾਂਦਾ ਤਾਂ ਉਹਨਾਂ ਦੀ ਇੱਕੋ ਗੱਲ ਹੁੰਦੀ ਹੈ ਕਿ ਕਾਂਗਰਸ ਦੇ ਭਾਜਪਾ ਦੇ ਜਾਂ ਖਾਲੀ ਦਲ ਦੇ ਜਿਹੇ ਐਮਸੀ ਚੁਣੇ ਜਾਣਗੇ ਸਰਪੰਚ ਚੁਣੇ ਜਾਣਗੇ ਐਮਐਲਏ ਚੁਣੇ ਜਾਣਗੇ ਤੇ ਕੋਈ ਵੀ ਕੰਮ ਨਹੀਂ ਕਰਨਗੇ ਜਿੱਤ ਕੇ ਜੇ ਕੰਮ ਕਰਾਉਣਾ ਹੈ ਸਾਡੀ ਸਰਕਾਰ ਦੇ ਦੌਰਾਨ ਤਾਂ ਫਿਰ ਸਾਡੇ ਹੀ ਨੁਮਾਇੰਦਿਆਂ ਨੂੰ ਚੁਣਨਾ ਪੈਣਾ। ਇਸ ਹਾਲਾਤ ਦੇ ਵਿੱਚ ਵੋਟਰ ਵੋਟ ਪਾਣ। ਸੋ ਦੇਖੋ ਇਸ ਤਰ੍ਹਾਂ ਦੀ ਗੱਲ ਕਹਿਣੀ ਪਹਿਲੀ ਗੱਲ ਤਾਂ ਇਹ ਹੀ ਸੰਵਿਧਾਨਿਕ ਸੰਵਿਧਾਨ ਦੇ ਉਲਟ ਹੈ। ਤੁਸੀਂ ਬਾਬਾ ਸਾਹਿਬ ਉਮੀਦਵਾਰ ਦੀ ਫੋਟੋ ਲਾਉਣੀ ਹੈ ਜਿਵੇਂ ਗਾਂਧੀ ਸਾਹਿਬ ਨੇ ਕਿਹਾ ਤੇ ਗੱਲ ਇਹ ਕਰਦੇ ਹੋ ਵੀ ਜੇ ਤੁਹਾਡੇ ਬੰਦੇ ਹੋਰ ਕਿਸੇ ਦੇ ਜਿੱਤ ਕੇ ਤਾਂ ਉਹਨਾਂ ਦੇ ਕੰਮ ਕਿਵੇਂ ਹੋਣਗੇ? ਫਿਰ ਉਹਨੇ ਅਸੀਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਹੈ ਫਿਰ ਤਾਂ ਉਹ ਦੇਸ਼ ਅਸੀਂ ਸਾਰੇ ਜਣੇ ਅਸਿਫਾ ਦੇ ਦਿੰਨੇ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਾਰੇ ਉਹ ਬੀਜੇਪੀ ਦੇ ਐਮਪੀ ਬਣਾ ਲੈਣ ਸੋ ਇਸ ਤਰ੍ਹਾਂ ਦੀ ਗੱਲ ਕਰਨੀ ਇਹ ਵਧੀਆ ਗੱਲ ਨਹੀਂ ਹੈ ਚੁਣੇ ਹੋਏ ਵਿਅਕਤੀਆਂ ਨੂੰ ਚੁਣੇ ਹੋਏ ਵਿਅਕਤੀਆਂ ਦੇ ਜਿਹੜੇ ਮੌਲਿਕ ਅਧਿਕਾਰ ਨੇ ਚਾਹੇ ਉਹ ਸਰਪੰਚ ਦਾ ਚਾਹੇ ਉਹ ਬਲਾਕ ਸੰਮਤੀ ਦਾ ਚਾਹੇ ਕੌਂਸਲਰ ਦਾ ਹੈ ਅਗਰ ਤੁਸੀਂ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੋ ਅਗਰ ਤੁਸੀਂ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਹੋ ਤਾਂ ਫਿਰ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵਾਂਝੇ ਨਹੀਂ ਤੁਸੀਂ ਕਰ ਸਕਦੇ ਔਰ ਇਹ ਗੱਲ ਕਹਿਣੀ ਇਹ ਗੱਲ ਕਹਿ ਨਹੀਂ ਕਿ ਤੁਹਾਡੇ ਫਿਰ ਕਾਮਕੀਰ ਤੋਂ ਕਰਾਓਗੇ ਇਹ ਆਟੋਮੈਟਿਕਲੀ ਤੁਸੀਂ 바ਵਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਹੇ ਹੋ। ਉਹ ਪ੍ਰੀਖਿਆ ਵੀ ਕਿ ਜਿਹੜੇ ਇਹ ਵੂਮਨਸ ਨਾਲ ਜਿਹੜਾ ਕੱਲ ਰਿਸੈਪਟਿੰਗ ਹੋਈ ਹੈ ਉਹ ਜਿਹੜੇ ਫਾਈਲਿੰਗ ਦੇ ਵੂਮਨ ਕਮਿਸ਼ਨ ਨੂੰ ਕਿਤਾਇਆ ਕਰੋਗੇ ਨਹੀਂ ਸਰ ਵੂਮਨ ਕਮਿਸ਼ਨ ਨੂੰ ਵੀ ਅਪਰੋਚ ਕਰਨ ਦਾ ਇਹਦੇ ਚ ਸਾਡਾ ਮਨ ਹੈਗਾ ਔਰ ਅਸੀਂ ਇਹਨਾਂ ਸਾਰੀਆਂ ਬੀਬੀਆਂ ਨੂੰ ਸਾਡੀਆਂ ਨੂੰ ਲੈ ਕੇ ਮੈਂ ਤੇ ਗਾਂਧੀ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਟਾਈਮ ਮੰਗਿਆ ਅਸੀਂ ਪੰਜਾਬ ਦੇ ਡੀਜੀਪੀ ਨੂੰ ਵੀ ਜਾ ਕੇ ਮਿਲਣਾ ਕਿ ਜੋ ਇਹਨਾਂ ਨਾਲ ਬਦਸਲੂਕੀ ਹੋਈ ਹੈ ਜੋ ਵੀਡੀਓ ਦੇ ਵਿੱਚ ਆ ਰਿਹਾ ਉਹਨਾਂ ਲੋਕਾਂ ਤੇ ਐਫਆਈਆਰ ਦਰਜ ਕੀਤੀ ਜਾਵੇ ਔਰ ਮੈਂ ਮੈਂ ਅੱਜ ਮੈਂ ਬੇਨਤੀ ਕਰਾਂਗਾ ਸਾਡੇ ਡੀਸੀਪ੍ਰਧਾਨਾਂ ਨੂੰ ਕਿਰਪਾ ਕਰਕੇ ਆਪ ਦੀ ਚਿੱਠੀ ਜਿਹੜੀ ਆਪਣੀ ਗੱਲ ਹੋਈ ਸੀ ਡਰਾਫਟ ਕਰਾ ਕੇ ਤੁਸੀਂ ਵਕੀਲਾਂ ਤੋਂ ਜਿਹੜੇ ਲੋਕ ਉਸ ਵੀਡੀਓ 'ਚ ਹੈਗੇ ਐ ਅਸੀਂ ਇੱਕ ਸੀ ਕੰਪਲੇਂਟ ਪਹਿਲਾਂ ਫਾਈਲ ਕਰਨੀ ਹੈ ਅਸੀਂ ਐਸਐਸਪੀ ਨੂੰ ਇਹ ਕੰਪਲੇਂਟ ਦੇਣੀ ਹੈ ਉਹ ਤੋਂ ਬਾਅਦ ਅਸੀਂ ਕੋਰਟ ਦਾ ਸਹਾਰਾ ਲੈਣਾ ਹੈ ਫਿਰ ਡੀਜੀਪੀ ਨੂੰ ਵੀ ਮਿਲਣਾ ਹੈ ਔਰ 100% ਜਿੰਨਾ ਲੋਕਾਂ ਨੇ ਬਾਤਸਲੂਕੀ ਸਾਡੀਆਂ ਔਰਤਾਂ ਨਾਲ ਕੀਤੀ ਹੈ ਉਹਨਾਂ ਤੇ ਪਰਚਾ ਦਰਜ ਕਰਾ ਕੇ ਰਵਾਂਗੇ ਸਰ ਜਿਹੜੇ ਸੀਨੀਅਰ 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 ਲੀਡਰ ਸੀ ਉਹਨਾਂ ਦੇ ਕੱਪੜਾ ਕਫਾੜੇਗੇ ਤੇ ਉਹਨਾਂ ਦੇ ਹਾਂਜੀ ਸੀਨੀਅਰ ਲੀਡਰ ਸੀ ਉਹਨਾਂ ਦੇ ਕੱਪੜੇ ਤੱਕ ਫਾੜੇਗੇ ਉਹਨਾਂ ਨੂੰ ਜਿਹੜਾ ਹੈਗਾ ਅੰਦਰ ਜਾਣ ਤੱਕ ਨਹੀਂ ਦਿੱਤਾ ਗਿਆ ਇਸ ਚੀਜ਼ ਨੂੰ ਬੈਗਾ ਮੈਂ ਤਾਂ ਕਿਹਾ ਸਾਬ ਸਾਰਿਆਂ ਦੀ ਜਿਹੜੇ ਉਹ ਵੀਡੀਓ ਦੇ ਵਿੱਚ ਹੈਗੇ 100% ਪਹਿਲਾਂ ਅਸੀਂ ਪੁਲਿਸ ਤੋਂ ਆਵਦਾ ਜਿਹੜਾ ਪ੍ਰੋਸੀਜਰ ਫਾਲੋ ਕਰਾਂਗੇ ਉਸ ਤੋਂ ਬਾਅਦ ਅਸੀਂ ਕੋਰਟ ਦਾ ਸਹਾਰਾ ਲੈ ਕੇ ਅਸੀਂ ਉਹ ਐਫ ਆਈ ਆਰ ਦਰਜ 100% ਕਰਾਵਾਂਗੇ ਜਿਨ੍ਹਾਂ ਲੋਕਾਂ ਨੇ ਕੱਪੜੇ ਵੀ ਪਾੜੇ ਆ ਜਿਨ੍ਹਾਂ ਨੇ ਬੱਦਸਲੂਕੀ ਕੀਤੀ ਖੱਤਸਾ ਨਹੀਂ ਹੈ 100% ਕਰਨਗੇ ਪਰ ਉਸ ਦਿਨ ਇਸ ਤਰ੍ਹਾਂ ਨਹੀਂ ਹੋਏਗਾ ਅਸੀਂ ਵੀ ਉਦੋਂ ਮੈਂ ਤੇ ਗੱਲ ਦੀ ਸਾਹਿਬ ਅਸੀਂ ਇੱਥੇ ਰਵਾਂਗੇ ਮੁਕੰਮਲ ਤੌਰ ਤੇ ਹਾਲਾਂਕਿ ਮੇਰੇ ਖਿਆਲ ਉਦੋਂ ਆਪਣੀ ਲੋਕ ਸਭਾ ਵੀ ਲੱਗੀ ਹੋਈ ਹੈ ਸੋ ਲੇਕਿਨ ਅਸੀਂ ਆਪਦਾ ਜਿਹੜਾ ਅਸੀਂ ਰਵਾਂਗੇ ਜਿਸ ਪ੍ਰਕਾਰ ਦੀ ਇਹੋ ਜੀ ਕੋਈ ਘਟਨਾ ਹੋਈ ਔਰ ਡਟ ਕੇ ਉਹਨਾਂ ਮੁਕਾਬਲਾ ਕਰਾਂਗੇ ਅਬ ਲੜਾਈ ਦੀ थैंक यू थैंक यू ਮਾਫੀ ਸਰ ਮਾਫੀ ਜੀ